ਦੋਸਤੋ, ਇਹ ਵੀਡੀਓ ਬਲੰਥ ਪਿੰਡ ਦੀ ਹੈ ਜੋ ਕਿ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਵੀਡੀਓ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਪਿੰਡ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਗਈ ਹੈ। ਦੋਸਤੋ, ਇਸ ਵੀਡੀਓ ਨੂੰ ਆਪਣਾ ਫਰਜ਼ ਸਮਝ ਕੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ। ਦੋਸਤੋ, ਆਹ ਵੇਖੋ ਪੰਜਾਬ ਦੇ ਲੋਕਾਂ ਦਾ ਹਾਲ। ਲੋਕ ਆਪਣੇ ਭਲੇ ਵਾਸਤੇ ਇਸ ਦਰਖਤ ਦੇ ਵਿੱਚ ਕਿੰਨੀਆਂ ਮੇਖਾਂ ਲਾ ਕੇ ਜਾਂਦੇ ਨੇ। ਦੋਸਤੋ, ਇਹ ਵਾਲੀ ਵੀਡੀਓ ਪਿੰਡ ਵੜਵਰ ਦੀ ਹੈ। ਵੀਡੀਓ ਦੇ ਵਿੱਚ ਜੋ ਤੁਸੀਂ ਦਰਖਤ ਵੇਖ ਰਹੇ ਹੋ, ਇਹ ਵਣ ਦਾ ਦਰਖਤ ਹੈ। ਲੋਕਾਂ ਦਾ ਕਹਿਣਾ ਹੈ ਕਿ ਜੇਕਰ ਇਸ ਦਰਖਤ ਦੇ ਵਿੱਚ ਸੱਤ ਮੇਖਾਂ ਲਾ ਦਿੱਤੀਆਂ ਜਾਣ ਤਾਂ ਮੇਖਾਂ ਲਾਉਣ ਵਾਲੇ ਦਾ ਜੇਕਰ ਦੰਦ ਜਾੜ ਦਰਦ ਕਰਦਾ ਹੈ ਤਾਂ ਉਹ ਕੁਝ ਕੁ ਸਮੇਂ ਵਿੱਚ ਹੀ ਠੀਕ ਹੋ ਜਾਂਦਾ ਹੈ। ਦੋਸਤੋ, ਆਪਣੇ ਪੰਜਾਬ ਦੇ ਲੋਕ ਕਿੰਨੇ ਵਹਿਮਾਂ ਦੇ ਵਿੱਚ ਪਏ ਹੋਏ ਹਨ, ਇਸ ਦਾ ਆਪਾਂ ਅੰਦਾਜ਼ਾ ਵੀ ਨਹੀਂ ਲਾ ਸਕਦੇ। ਲੋਕਾਂ ਨੇ ਆਪਣੀ ਤਕਲੀਫ ਦੂਰ ਕਰਨ ਦੇ ਲਈ ਇੱਕ ਹਰੇ ਭਰੇ ਦਰਖਤ ਦੇ ਦਰਖਤ ਨੂੰ ਕਿਵੇਂ ਮੇਖਾਂ ਦੇ ਨਾਲ ਪਰੋਇਆ ਪਿਆ ਹੈ। ਬਾਕੀ ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ। ਦੋਸਤੋ, ਅੱਜ ਕੱਲ੍ਹ ਨਾ ਹਰ ਇੱਕ ਨੂੰ ਰੀਲ ਬਣਾਉਣ ਦਾ ਜਨੂੰਨ ਚੜ੍ਹਿਆ ਹੋਇਆ ਹੈ ਅਤੇ ਕੋਈ ਵੀ ਰੀਲ ਬਣਾਉਣ ਦੇ ਚੱਕਰ ਵਿੱਚ ਆਪਣੀ ਜਾਨ ਦੀ ਪਰਵਾਹ ਵੀ ਨਹੀਂ ਕਰਦਾ। ਹੁਣ ਤੁਸੀਂ ਇਹਨਾਂ ਔਰਤਾਂ ਨੂੰ ਹੀ ਵੇਖ ਲਵੋ, ਰੀਲ ਬਣਾਉਣ ਲੱਗੀਆਂ ਸੀ, ਅਚਾਨਕ ਗੱਡੀ ਤੁਰ ਪੈਂਦੀ ਹੈ ਅਤੇ ਉਹਨਾਂ ਔਰਤਾਂ ਨੇ ਮਸਾਂ ਮਸਾਂ ਗੱਡੀ ਨੂੰ ਭੱਜ ਕੇ ਫੜਿਆ ਹੈ। ਬਾਕੀ ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਧੰਨਵਾਦ।